ਬਠਿੰਡਾ ਲੋਕ ਸਭਾ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਉਹਨਾਂ ਨੇ ਆਪਣੀ ਚੋਣ ਮੁਹਿੰਮ ਪੂਰੀ ਤਰ੍ਹਾਂ ਬਠਿੰਡੇ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ ਅਤੇ ਕੱਲ ਉਹ ਬਾਦਲ ਦੇ ਹਲਕੇ ਲੰਬੀ ਦੇ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਦੇ ਕਾਂਗਰਸ ਪਾਰਟੀ ਵੱਲੋਂ ਚੋਣ ਲੜਨ ਦੀ ਚਾਹਤ ਜ਼ਾਹਿਰ ਕਰ ਦਿੱਤੀ ਹੈ।
ਮੈਂ ਚਾਹੁੰਦਾ ਵਾਂ ਕਿ ਇਸ ਇਲੈਕਸ਼ਨ ਦੇ ਵਿੱਚ ਇੱਕ ਹਰਸਿਮਰਤ ਕੌਰ ਬਾਦਲ ਔਰ ਮਨਪ੍ਰੀਤ ਸਿੰਘ ਬਾਦਲ ਲੜਨ, ਤਾਂ ਕਿ ਲੋਕਾਂ ਦੀ ਕਚਹਿਰੀ ਵਿੱਚ ਇਸ ਇੱਕ ਪਰਿਵਾਰ ਦਾ, ਚਾਹੇ ਉਹ ਦੋ ਵਿਅਕਤੀ ਨੇ, ਲੇਕਿਨ ਇੱਕੋ ਹੀ ਥੈਲੀ ਦੇ ਚੱਟੇ ਵੱਟੇ, ਇੱਕੋ ਹੀ ਆਈਡੀਓਲੋਜੀ, ਵਿਚਾਰਧਾਰਾ ਦੇ ਨੇ। ਸੋ ਮੈਂ ਚਾਹੁੰਦਾ ਕਿ ਇਹਨਾਂ ਦੇ ਨਾਲ ਇਹ ਮੁਕਾਬਲਾ ਹੋਵੇ। ਔਰ ਮੇਰੀ ਹਰਸਿਮਰਤ ਕੌਰ ਨੂੰ ਪਹਿਲਾਂ ਵੀ ਤਾਂ ਮੈਂ ਹੁਣ ਇਹੀ ਕਹਿ ਸਕਦਾ ਕਿ ਸਾਨੂੰ ਪਤਾ ਕਿ ਤੁਸੀਂ ਬਹੁਤ ਸਰਮਾਏਦਾਰ ਆ, ਤੁਹਾਡੇ ਕੋਲ ਬਹੁਤ ਪੈਸਾ, ਪਰ ਅਗਰ ਤੁਹਾਡੇ ਵਿੱਚ ਦਮ ਹੈ ਤੇ ਆਓ ਤੁਸੀਂ ਜਨਤਕ ਬਹਿਸ ਵਾਸਤੇ। ਮੈਨੂੰ ਤੁਸੀਂ ਸਮਾਂ ਦੱਸ ਦਿਓ, ਸਥਾਨ ਦੱਸ ਦਿਓ, ਬਾਦਲ ਪਿੰਡ ਰੱਖ ਲਓ, ਮੈਂ ਉੱਥੇ ਹਾਜ਼ਰ ਹੋ ਜਾਊਂਗਾ। ਔਰ ਲੋਕਾਂ ਦੀ ਕਚਹਿਰੀ ਵਿੱਚ ਆਪਾਂ ਬੈਠ ਕੇ ਸਾਰੇ ਉਮੀਦਵਾਰ ਆਪਾਂ ਜਨਤਕ ਤੌਰ ਤੇ ਬਹਿਸ ਕਰੀਏ, ਕਿਉਂ ਇੰਨਾ ਪੈਸਾ ਖਜਾਲਤ, ਰੈਲੀਆਂ ਤੇ ਸ਼ਰਾਬ ਤੇ ਡੋਡੇ ਤੇ ਨਸ਼ਾ ਤੇ ਪੈਸੇ ਦੀ।
ਭਾਵੇਂ ਕਿ ਸੁਖਪਾਲ ਸਿੰਘ ਖਹਿਰਾ ਨੂੰ ਅਜੇ ਤੱਕ ਕਾਂਗਰਸੀ ਲੀਡਰ ਕਿਹਾ ਜਾਂਦਾ ਹੈ, ਪਰ ਕਾਂਗਰਸ ਤੇ ਵੀ ਉਹ ਨਿਸ਼ਾਨਾ ਸਾਧਣਾ ਨਹੀਂ ਭੁੱਲਦੇ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਸਰਕਾਰ ਵੀ ਸੁਖਬੀਰ ਸਿੰਘ ਬਾਦਲ ਦੀ ਐਕਸਟੈਂਡਡ ਸਰਕਾਰ ਲੱਗਦੀ ਹੈ।
ਪਹਿਲਾਂ 10 ਸਾਲ ਅਕਾਲੀ ਦਲ ਦੀ, ਬਾਦਲ ਦੀ ਸਰਕਾਰ ਫੇਲ ਹੋ ਗਈ ਔਰ ਕੇਵਲ ਸਰਮਾਇਆ ਇਕੱਠਾ ਕਰਨ ਵਿੱਚ ਲੱਗੀ ਰਹੀ। ਬਿਲਕੁਲ ਉਹਨਾਂ ਦੇ ਪਦ ਚਿੰਨ੍ਹਾਂ ਤੇ ਕਾਂਗਰਸ ਗਵਰਨਮੈਂਟ ਪਿਛਲੇ 2 ਸਾਲਾਂ ਤੋਂ ਕੰਮ ਕਰ ਰਹੀ ਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਗਰ ਤੁਸੀਂ ਅੱਖਾਂ ਬੰਦ ਕਰਕੇ ਇੱਕ ਵਾਰ ਝਲਕ ਦੇਖੋਗੇ ਤਾਂ ਐਂ ਲੱਗੂ ਕਿ ਜਿੱਦਾਂ ਸੁਖਬੀਰ ਸਿੰਘ ਬਾਦਲ ਦੀ ਐਕਸਟੈਂਡਡ ਗਵਰਨਮੈਂਟ ਹੈ ਪੰਜਾਬ ਦੇ ਵਿੱਚ। ਹਰ ਕਿਸਮ ਦਾ ਨਸ਼ਾ, ਉਹੀ ਖੁਦਕੁਸ਼ੀਆਂ, 750 ਕਿਸਾਨ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਪਣੀ ਜਾਨ ਗਵਾ ਚੁੱਕਾ ਵਾ।
ਇੱਕ ਪਾਸੇ ਤੇ ਬਠਿੰਡਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਰਸਿਮਰਤ ਕੌਰ ਬਾਦਲ ਦੇ ਚੋਣ ਲੜਨ ਦੀ ਉਮੀਦ ਹੈ, ਉਧਰ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਦੀ ਚਰਚਾ ਪੂਰੀ ਤੌਰ ਤੇ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਉਹੀ ਚੋਣ ਮੈਦਾਨ ਦੇ ਵਿੱਚ ਨਿੱਤਰ ਸਕਦੇ ਨੇ। ਉਹਨਾਂ ਤੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਦੀ ਪਤਨੀ ਵੀਨੂ ਬਾਦਲ ਨੂੰ ਲੈ ਕੇ ਵੀ ਚਰਚਾ ਚੱਲੀ ਸੀ, ਪਰ ਮਨਪ੍ਰੀਤ ਸਿੰਘ ਬਾਦਲ ਨੇ ਇੱਕ ਬਿਆਨ ਦੇ ਕੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਵੀਨੂ ਬਾਦਲ ਚੋਣ ਨਹੀਂ ਲੜੇਗੀ। ਉਸ ਤੋਂ ਬਾਅਦ ਰਾਹੁਲ ਗਾਂਧੀ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈਣਾ ਚਾਹੁੰਦੇ, ਕਿਉਂਕਿ ਦੇਸ਼ ਦੇ ਵਿੱਚ ਉਹਨਾਂ ਨੂੰ ਪੂਰੀ ਆਸ ਹੈ ਕਿ ਉਹਨਾਂ ਦੀ ਸਰਕਾਰ ਵਾਪਸੀ ਕਰ ਸਕਦੀ ਹੈ। ਇਸ ਕਰਕੇ ਪੰਜਾਬ ਵਿੱਚ ਸਥਿਤੀ ਮਜ਼ਬੂਤ ਹੋਣ ਦੇ ਕਰਕੇ ਰਾਹੁਲ ਗਾਂਧੀ ਪੰਜਾਬ ਵਿੱਚ ਖਾਸ ਤੌਰ ਤੇ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ। ਇਸੇ ਕਰਕੇ ਉਹ ਵੱਡੇ ਚਿਹਰਿਆਂ ਨੂੰ ਮੈਦਾਨ ਦੇ ਵਿੱਚ ਉਤਾਰਨ ਦੇ ਇੱਛੁਕ ਨੇ। ਇਸੇ ਕਰਕੇ ਮਨਪ੍ਰੀਤ ਸਿੰਘ ਬਾਦਲ ਨੂੰ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਪਰ ਸੁਖਪਾਲ ਸਿੰਘ ਖਹਿਰਾ ਨੇ ਇੱਥੇ ਜ਼ਾਹਿਰ ਕਰ ਦਿੱਤਾ ਹੈ ਕਿ ਉਹਨਾਂ ਦੀ ਇੱਛਾ ਹੈ ਕਿ ਬਾਦਲ ਪਰਿਵਾਰ ਦੇ ਦੋ ਮੈਂਬਰ ਉਹਨਾਂ ਦੇ ਖਿਲਾਫ ਚੋਣ ਲੜਨ। ਚੋਣ ਲੜਨ ਦੇ ਨਾਲ ਨਾਲ ਸੁਖਪਾਲ ਸਿੰਘ ਖਹਿਰਾ ਇੱਥੇ ਨਵੀਂ ਗੱਲ ਕਰਦੇ ਵੀ ਦਿਖਾਈ ਦਿੰਦੇ ਨੇ। ਉਹ ਮਨਪ੍ਰੀਤ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਨੂੰ ਖੁੱਲੀ ਬਹਿਸ, ਜਨਤਕ ਬਹਿਸ ਦੀ ਚੁਣੌਤੀ ਦਿੰਦੇ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਮਰੀਕਾ ਵਰਗੇ ਦੇਸ਼ ਦੇ ਵਿੱਚ ਉਮੀਦਵਾਰ ਆਪਸ ਵਿੱਚ ਜਨਤਕ ਬਹਿਸ ਕਰ ਸਕਦੇ ਨੇ, ਤਾਂ ਪੰਜਾਬ ਦੇ ਵਿੱਚ ਅਜਿਹਾ ਕਿਉਂ ਨਹੀਂ ਹੋ ਸਕਦਾ? ਪੈਸੇ ਦੀ ਬਚਤ ਦੇ ਲਈ ਵੀ ਅਜਿਹਾ ਕਰਨਾ ਸਹੀ ਰਹੇਗਾ, ਪੰਜਾਬ ਦੇ ਖਜ਼ਾਨੇ ਲਈ ਵੀ ਅਜਿਹਾ ਕਰਨਾ ਸਹੀ ਰਹੇਗਾ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਪੰਜਾਬ ਦੇ ਵਿੱਤ ਮੰਤਰੀ ਨੇ ਅਤੇ ਉਹ ਕਹਿੰਦੇ ਨੇ ਕਿ ਇੱਕ ਇੱਕ ਪੈਸਾ ਪੰਜਾਬ ਦਾ ਬਚਾਇਆ ਜਾਣਾ ਚਾਹੀਦਾ ਹੈ। ਇਸੇ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਇਹ ਸਲਾਹ ਦਿੱਤੀ ਹੈ ਕਿ ਜੇਕਰ ਤੁਸੀਂ ਪੰਜਾਬ ਦਾ ਪੈਸਾ ਬਚਾਉਣਾ ਚਾਹੁੰਦੇ ਹੋ ਤਾਂ ਜਨਤਕ ਬਹਿਸ ਇੱਕ ਵਧੀਆ ਤਰੀਕਾ ਹੈ, ਨਾ ਕਿ ਰੈਲੀਆਂ ਅਤੇ ਚੋਣ ਪ੍ਰਚਾਰ ਤੇ ਬਹੁਤ ਜ਼ਿਆਦਾ ਪੈਸੇ ਖਰਚਣਾ। ਇਸ ਤੋਂ ਬਾਅਦ ਜਦੋਂ ਐਲਾਨ ਹੋਏਗਾ ਮਨਪ੍ਰੀਤ ਸਿੰਘ ਬਾਦਲ ਦਾ, ਜਦੋਂ ਐਲਾਨ ਹੋਏਗਾ, ਉਸ ਤੋਂ ਬਾਅਦ ਕੀ ਮਨਪ੍ਰੀਤ ਸਿੰਘ ਬਾਦਲ ਸੁਖਪਾਲ ਸਿੰਘ ਖਹਿਰਾ ਦੀ ਇਸ ਬਹਿਸ ਦੀ ਚੁਣੌਤੀ ਨੂੰ ਸਵੀਕਾਰ ਕਰਨਗੇ? ਕਿਉਂਕਿ ਲੱਗ ਨਹੀਂ ਰਿਹਾ ਕਿ ਹਰਸਿਮਰਤ ਕੌਰ ਬਾਦਲ ਇਹ ਚੁਣੌਤੀ ਸਵੀਕਾਰ ਕਰਨਗੇ। ਮਨਪ੍ਰੀਤ ਸਿੰਘ ਬਾਦਲ ਦਾ ਅਗਲਾ ਕਦਮ ਕੀ ਹੋਏਗਾ, ਜੇਕਰ ਉਹਨਾਂ ਨੂੰ ਉਮੀਦਵਾਰ ਘੋਸ਼ਿਤ ਕੀਤਾ ਜਾਂਦਾ ਹੈ ਤਾਂ ਉਸ ਤੇ ਵੀ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਇਸ ਬਹਿਸ ਦੀ ਚੁਣੌਤੀ ਦੇ ਨਾਲ ਸਹਿਮਤ ਹੋ? ਤੁਹਾਨੂੰ ਲੱਗਦਾ ਹੈ ਕਿ ਉਮੀਦਵਾਰਾਂ ਨੂੰ ਇਸੇ ਤਰ੍ਹਾਂ ਜਨਤਕ ਬਹਿਸਾਂ ਕਰਕੇ ਲੋਕਾਂ ਦੇ ਸਾਹਮਣੇ ਆਪੋ ਆਪਣਾ ਪੱਖ ਰੱਖਣਾ ਚਾਹੀਦਾ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। ਡਾਊਨਲੋਡ ਕਰਕੇ, ਇੰਸਟਾਲ ਕਰਕੇ, ਉਸ ਐਪ ਨੂੰ ਇਸਤੇਮਾਲ ਕਰਕੇ ਉਸ ਦੀਆਂ ਕਮੀਆਂ ਪੇਸ਼ੀਆਂ ਸਾਨੂੰ ਜ਼ਰੂਰ ਦੱਸੋ ਤਾਂ ਜੋ ਅਸੀਂ ਉਸ ਐਪ ਨੂੰ ਹੋਰ ਵੀ ਬਿਹਤਰ ਬਣਾ ਸਕੀਏ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਕਿੰਨੀਆਂ ਵੋਟਾਂ ਪਾ ਚੁੱਕੇ ਆਪਾਂ ਆਪਣੇ ਜੀਵਨ ਦੇ ਵਿੱਚ? ਜੇ ਤਾਂ ਤੁਹਾਨੂੰ ਲੱਗਦਾ ਵਾ ਕਿ ਆਪਣੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਪੁਰਾਣੀਆਂ ਸਰਕਾਰਾਂ ਨੇ, ਚਾਹੇ ਉਹ ਬਾਦਲ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਸਰਕਾਰ ਸੀ, ਇਹਨਾਂ ਨੇ ਸਾਡੀ ਜ਼ਿੰਦਗੀ ਦੇ ਮਿਆਰ ਵਿੱਚ ਕੋਈ ਵਾਧਾ ਕੀਤਾ, ਸਾਡੇ ਚਿਹਰਿਆਂ ਤੇ ਖੁਸ਼ਹਾਲੀ ਲੈ ਕੇ ਆਏ, ਸਾਡੀਆਂ ਫਸਲਾਂ ਦੇ ਭਾਅ ਠੀਕ ਮਿੱਥੇ ਗਏ, ਸਾਡੇ ਬੱਚਿਆਂ ਨੂੰ ਚੰਗੀ ਵਿੱਦਿਆ ਦੇ ਸਕੇ ਨੇ, ਸਾਡੇ ਬਜ਼ੁਰਗਾਂ ਦੇ ਇਲਾਜ ਵਾਸਤੇ ਜਿਹੜੀ ਸਿਹਤ ਦੀ ਪ੍ਰਣਾਲੀ ਸੀ ਉਸ ਨੂੰ ਇਹਨਾਂ ਨੇ ਠੀਕ ਠਾਕ ਕੀਤਾ, ਸਾਡੇ ਬੱਚਿਆਂ ਨੂੰ ਕੋਈ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ, ਪੀਣ ਵਾਲਾ ਪਾਣੀ, ਲੋਕਾਂ ਨੂੰ ਕੈਂਸਰ ਨਾ ਹੋਵੇ, ਗੁਰਦੇ ਖਰਾਬ ਨਾ ਹੋਣ, ਪੀਣ ਵਾਲਾ ਪਾਣੀ ਸਾਫ਼ ਮੁਹੱਈਆ ਕੀਤਾ ਅਤੇ ਹੋਰ ਲੋਕਾਂ ਦੇ ਹਿੱਤ ਦੇ ਕੰਮ ਕੀਤੇ, ਭ੍ਰਿਸ਼ਟਾਚਾਰ ਨੂੰ ਨੱਥ ਪਾਈ, ਫਿਰ ਤਾਂ ਮੇਰੇ ਵੀਰੋ ਤੇ ਬਜ਼ੁਰਗੋ ਤੇ ਭਰਾਓ, ਵੋਟ ਦਾ ਅਧਿਕਾਰ ਤੁਹਾਡੇ ਇਲਾਕੇ ਦੇ ਪੰਜ ਵਾਰ ਬਣੇ ਮੁੱਖ ਮੰਤਰੀ ਬਾਦਲ ਸਾਹਿਬ ਦੇ ਪਰਿਵਾਰ ਨੂੰ ਵੀ ਹੋ ਸਕਦਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਪਾਰਟੀ ਨੂੰ ਵੀ ਹੋ ਸਕਦਾ। ਪਰ ਜੇ ਆਪਾਂ ਸਹੀ ਮਾਇਨੇ ਵਿੱਚ ਅੰਦਰ ਝਾਤ ਮਾਰ ਕੇ ਦੇਖੀਏ ਆਪਣੀ ਜ਼ਿੰਦਗੀ ਦੀ, ਜੇ ਤੁਹਾਨੂੰ ਲੱਗਦਾ ਵਾ ਕਿ ਇਹ ਸਾਰੀਆਂ ਜਿਹੜੀਆਂ ਵੋਟਾਂ ਪਾਈਆਂ, ਇਹਦਾ ਲਾਹਾ ਸਿਰਫ ਕੁਝ ਚੰਦ ਪਰਿਵਾਰਾਂ ਨੂੰ ਹੋਇਆ ਇਸ ਦੇਸ਼ ਦੇ ਵਿੱਚ, ਤੇ ਫਿਰ ਮੈਂ ਸਮਝਦਾ ਕਿ ਇਹ ਵੋਟ ਦੇ ਅਧਿਕਾਰ ਨਹੀਂ ਰੱਖਦੇ। ਜੱਗਾ ਜੀ ਜਿਹੜੀ ਗੱਲ ਕਹਿ ਰਹੇ ਸੀ, ਤੁਸੀਂ ਇੱਕ ਗੱਲ ਇਹਨਾਂ ਦੀ ਬਹੁਤ ਗੌਰ ਨਾਲ ਨਹੀਂ ਸੁਣ ਸਕੇ। ਇਹਨਾਂ ਨੇ ਕਿਹਾ ਕਿ ਇੱਕ ਰਿਪੋਰਟ ਆਈ ਆ ਭਾਰਤ ਦੇ ਮੁਤੱਲਕ, ਔਰ ਉਹਦੀ ਰਿਪੋਰਟ ਦਾ ਮੈਂ ਤੁਹਾਨੂੰ ਹੋਰ ਪੁਖਤਾ ਕਰ ਦਿੰਦਾ ਕਿ ਉਹ ਰਿਪੋਰਟ ਅੰਤਰਰਾਸ਼ਟਰੀ ਇੱਕ ਏਜੰਸੀ ਆ ਜਿਹੜੀ ਪਛੜੇ ਹੋਏ ਮੁਲਕਾਂ ਦੀ ਆਰਥਿਕ ਸਥਿਤੀ ਬਾਰੇ ਘੋਖ ਕਰਦੀ ਹੈ। ਉਹ ਸੰਸਥਾ ਦਾ ਨਾਮ ਹੈ ਆਕਸਫੈਮ। ਜਿਹੜੇ ਬੱਚੇ ਪੜ੍ਹੇ ਨੇ, ਉਹ ਇੰਟਰਨੈਟ ਦੇ ਉੱਤੇ ਅਗਰ ਆਕਸਫੈਮ ਟਾਈਪ ਕਰਨਗੇ ਤੇ ਸਾਰੀ ਗੱਲ ਤੁਹਾਡੇ ਸਾਹਮਣੇ ਆ ਜਾਏਗੀ। ਇਸ ਰਿਪੋਰਟ ਦਾ ਸਭ ਤੋਂ ਮਹੱਤਵਪੂਰਨ ਗੱਲ ਇਹ ਆ ਕਿ ਉਹ ਕਹਿੰਦੇ ਨੇ ਕਿ ਭਾਰਤ ਵਿੱਚ ਜਿਹੜਾ ਗਰੀਬ ਤੇ ਅਮੀਰ ਦਾ ਪਾੜਾ ਸੀਗਾ, ਉਹ ਪਿਛਲੇ 70 ਸਾਲਾਂ ਵਿੱਚ ਬਹੁਤ ਜ਼ਿਆਦਾ ਵੱਧ ਗਿਆ।
ਅੱਜ ਇਸ ਦੇਸ਼ ਦੇ ਵਿੱਚ 1% ਲੋਕ, ਉਹਨਾਂ ਕੋਲ ਦੇਸ਼ ਦਾ 73% ਸਰਮਾਇਆ ਇੱਕ ਪਾਸੇ ਇਕੱਠਾ ਕਰਤਾ। ਬਾਕੀ ਆਪਾਂ 99 ਪੈਸੇ ਬੈਠੇ ਆ, ਸਾਡੇ ਕੋਲ ਚੌਥਾ ਹਿੱਸਾ ਸਰਮਾਇਆ ਦੇਸ਼ ਦਾ। ਇਸੇ ਕਰਕੇ ਉਹ ਤੁਹਾਨੂੰ ਸਕੂਲ ਢੱਠੇ ਨਜ਼ਰ ਆਉਂਦੇ ਨੇ, ਇਸੇ ਕਰਕੇ ਹਸਪੀਟਲ ਢੱਠੇ ਨਜ਼ਰ ਆਉਂਦੇ, ਇਸੇ ਲਈ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਜਾਣ ਨੂੰ ਮਜਬੂਰ ਹੋ ਗਏ ਨੇ। ਅਗਰ ਇਹ ਸਰਮਾਇਆ ਇਕਸਾਰ ਲੋਕਾਂ ਦੇ ਵਿੱਚ ਜਿਹੜਾ ਹੈ ਉਹਦੇ ਪਹੁੰਚਦਾ ਜਾਂ ਜਿਹੜਾ ਸਾਧਨ ਨੇ ਇਸ ਦੇਸ਼ ਦੇ ਵਿੱਚ ਉਹ ਬਰਾਬਰ ਦੇ ਮੌਕੇ ਮਿਲਦੇ ਸਾਰੇ ਲੋਕਾਂ ਨੂੰ, ਤੇ ਫਿਰ ਇਹ ਗੁਰਬਤ ਨਹੀਂ ਸੀ ਹੋਣੀ, ਕਿਸਾਨਾਂ ਦੀ ਆਤਮ ਹੱਤਿਆ ਨਹੀਂ ਸੀ ਹੋਣੀਆਂ, ਸਾਡੇ ਬੱਚੇ ਜਿਹੜੇ ਨੇ ਨਸ਼ਿਆਂ 'ਚ ਨਹੀਂ ਸੀ ਗੁਲਤਾਨ ਹੋਣੇ। ਇਹਦਾ ਜਿਹੜਾ ਵੱਡਾ ਕਾਰਨ ਇਹ ਆ ਕਿ ਦੇਖਣ ਨੂੰ ਤਾਂ ਇਹ ਜਮਹੂਰੀਅਤ ਲੱਗ ਰਹੀ ਹੈ, ਨਜ਼ਰ ਆਉਂਦੀ ਸਾਰੀ ਉੱਤੋਂ, ਕਿ ਜਿੱਦਾਂ ਆਪਾਂ ਲੋਕ ਚੁਣ ਰਹੇ ਨੇ ਸਰਕਾਰ ਤੇ ਆਪਣੀ ਮਰਜ਼ੀ ਦੇ ਨਾਲ ਸਰਕਾਰ ਚੱਲ ਰਹੀ, ਪਰ ਅੰਦਰੋਂ ਤਾਨਾਸ਼ਾਹੀ ਹੈ ਸਰਕਾਰ ਇਹ। ਜਿੱਦਾਂ ਪਹਿਲਾਂ ਰਜਵਾੜਾਸ਼ਾਹੀ ਚੱਲਦੀ ਸੀ, ਉਹ ਐਲਾਨੀਆ ਰਜਵਾੜਾਸ਼ਾਹੀ ਸੀਗੀ। ਹੁਣ ਜਮਹੂਰੀਅਤ ਦਾ ਵਰਕ ਪਾ ਕੇ, ਜਿੱਦਾਂ ਬਰਫੀ ਦੇ ਉੱਤੇ ਚਾਂਦੀ ਦਾ ਵਰਕ ਪਾਇਆ ਹੁੰਦਾ, ਇਸ ਤਰ੍ਹਾਂ ਵਰਕ ਪਾ ਕੇ ਉਸ ਨੂੰ ਜਿਹੜਾ ਰੰਗ ਹੈਗਾ ਜਮਹੂਰੀਅਤ ਦਾ ਦਿੱਤਾ। ਔਰ ਇਹਦਾ ਸਿੱਧੀ ਤੁਹਾਨੂੰ ਨਜ਼ਰ ਆਊਗੀ ਜੋ ਮੈਂ ਗੱਲ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਕਹਿਣ ਨੂੰ ਭਾਵੇਂ ਦੋ ਪਾਰਟੀਆਂ ਦਾ ਰਾਜ ਰਿਹਾ ਵਾ, ਚਾਹੇ ਉਹ ਕਾਂਗਰਸ ਦਾ ਰਿਹਾ ਤੇ ਚਾਹੇ ਉਹ ਅਕਾਲੀਆਂ ਦਾ ਰਿਹਾ, ਪਰ ਅਸਲ ਵਿੱਚ ਦੋ ਟੱਬਰਾਂ ਨੇ ਕਈ ਦਹਾਕਿਆਂ ਤੋਂ ਰਾਜ ਕੀਤਾ ਵਾ। ਮੈਂ ਆਪਣੀ ਕਾਲਜ ਦੀ ਪੜ੍ਹਾਈ 1985 'ਚ ਖਤਮ ਕੀਤੀ ਸੀ। ਆ ਹੁਣੇ ਮੇਰੇ ਬਹੁਜਨ ਸਮਾਜ ਪਾਰਟੀ ਦੇ ਸਾਡੇ ਸਤਿਕਾਰਯੋਗ ਭਰਾ ਨੇ ਕਿਹਾ ਕਿ ਮੇਰੇ ਪਿਤਾ ਜੀ ਨੂੰ ਜਾਣਦੇ ਸੀਗੇ। 1985 ਚ ਮੇਰੇ ਵੀਰੋ, ਭਰਾਓ ਤੇ ਬਜ਼ੁਰਗੋ, ਪੰਜਾਬ ਸਰਕਾਰ ਦੇ ਸਿਰ ਤੇ ਕੋਈ ਕਰਜ਼ਾ ਨਹੀਂ ਸੀ। ਪੰਜਾਬ ਸਰਕਾਰ ਦੇ ਸਕੂਲ ਕਾਫੀ ਹੱਦ ਤੱਕ ਠੀਕ ਸੀਗੇ। ਪੰਜਾਬ ਸਰਕਾਰ ਦੇ ਹਸਪਤਾਲ, ਮੈਂ ਆਪਣੇ ਮਾਪਿਓ ਨੂੰ ਦੇਖਦਾ ਰਿਹਾ, ਉਹ ਸਾਰਾ ਇਲਾਜ ਆਪਣਾ ਜਲੰਧਰ ਦੇ ਸਿਵਲ ਹਸਪੀਟਲ ਤੋਂ, ਸਰਕਾਰੀ ਹਸਪਤਾਲ ਤੋਂ ਕਰਾਉਂਦੇ ਸੀ। ਭ੍ਰਿਸ਼ਟਾਚਾਰ ਸੀਗਾ, ਪਰ ਇੰਨੀ ਨੰਗੀ ਚਿੱਟੀ ਲੁੱਟ ਨਹੀਂ ਸੀ। ਪਾਣੀ ਪੀਣ ਵਾਲਾ ਜਿਹੜਾ ਉਹ ਇੰਨਾ ਕੁ ਸਾਫ਼ ਸੀਗਾ ਕਿ ਮੈਂ ਚੰਦ ਸਾਲ ਖੇਤੀ ਕਰਾਈ ਆ। ਅਸੀਂ ਜਿਹੜਾ ਸਾਡੇ ਵੱਲ ਜਿਹੜਾ ਚਲਾ ਜਿਹਨੂੰ ਕਹਿੰਦੇ ਮੋਟਰ ਵਾਲਾ, ਉਹਦੇ 'ਚ ਇੱਦਾਂ ਹੱਥ ਮਾਰ ਕੇ ਤੇ ਕਈ ਵਾਰ ਖਾਣੇ ਪੀਣੇ ਤੋਂ ਬਾਅਦ ਅਸੀਂ ਮੂੰਹ ਨਾਲ ਸਿੱਧਾ ਪਾਣੀ ਪੀ ਲੈਂਦੇ ਸੀ। ਆੜ ਵਿੱਚ ਜਿਹੜਾ ਪਾਣੀ ਵਗਦਾ ਹੁੰਦਾ ਸੀਗਾ, ਲੋਕ ਉੱਥੋਂ ਪਾਣੀ ਪੀ ਲੈਂਦੇ ਸੀਗੇ। ਲੇਕਿਨ ਅੱਜ ਪਾਣੀ ਸਾਡਾ ਜ਼ਹਿਰੀਲਾ ਹੋ ਗਿਆ ਭਰਾ। ਮਤਲਬ ਤਰੱਕੀ ਕਰਨ ਦੀ ਬਜਾਏ ਆਪਾਂ ਪਛਾਣ ਹੋ ਗਏ। ਇਹਦਾ ਕਾਰਨ ਪ੍ਰਮੁੱਖ ਤੌਰ ਤੇ ਇਹ ਆ ਕਿ ਇਹ ਰਜਵਾੜਿਆਂ ਦਾ ਰਾਜ ਆ। ਮੈਂ ਇੱਕ ਦਿਨ ਸੰਗਰੂਰ 'ਚ ਇੱਕ ਸੇਵਾ ਸਿੰਘ ਠੀਕਰੀ ਵਾਲਾ ਹੋਇਆ, ਬੜਾ ਤਕੜਾ ਜੁਝਾਰੂ ਲੀਡਰ ਹੋਇਆ ਪ੍ਰਜਾ ਮੰਡਲ ਦਾ, ਜਿਸ ਨੇ ਗਰੀਬਾਂ ਦੇ ਹਕੂਕ ਵਾਸਤੇ ਬਹੁਤ ਜਦੋਜਹਿਦ ਕੀਤੀ। ਤੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਦਾਦਾ ਜੀ ਉਸ ਵੇਲੇ ਰਾਜੇ ਸੀਗੇ, ਉਹਨਾਂ ਨੇ ਸੇਵਾ ਸਿੰਘ ਠੀਕਰੀ ਵਾਲੇ ਨੂੰ ਫੜ ਕੇ ਅੰਦਰ ਝੂਠੇ ਮੁਕੱਦਮੇ ਬਣਾ ਕੇ ਕਈ ਸਾਲ ਉਹਨੂੰ ਨਜ਼ਰਬੰਦ ਰੱਖਿਆ। ਤੇ ਮੈਂ ਜਦੋਂ ਸੇਵਾ ਸਿੰਘ ਠੀਕਰੀਵਾਲ ਦੀ ਬਰਸੀ ਤੇ ਗਿਆ ਤੇ ਮੈਂ ਜਦੋਂ ਲੋਕਾਂ ਦੇ ਚਿਹਰੇ ਦੇਖੇ ਇੱਥੇ ਇਕੱਠ ਵਿੱਚ ਬੈਠੇ ਗੁਰਦੁਆਰਾ ਸਾਹਿਬ 'ਚ, ਮੈਂ ਕਿਹਾ ਇਹਨਾਂ ਵਾਸਤੇ ਕੀ ਬਦਲਿਆ? ਕੁਝ ਵੀ ਨਹੀਂ ਬਦਲਿਆ। ਸਿਰਫ ਅਮਰਿੰਦਰ ਸਿੰਘ ਦਾ ਰਾਜ ਜਿਹੜਾ ਪਹਿਲਾਂ ਉਹਦਾ ਦਾਦਾ ਸੀਗਾ ਉਹ ਰਾਜਾ ਸੀ, ਤੇ ਹੁਣ ਅਮਰਿੰਦਰ ਸਿੰਘ ਰਾਜਾ ਹੈਗਾ, ਲੇਕਿਨ ਉਹਨੂੰ ਵੋਟ ਪਾ ਕੇ ਲੋਕਾਂ ਨੇ ਜਮਹੂਰੀਅਤ ਦਾ ਜਿਹੜਾ ਹੈ ਉਹ ਪਹਿਰਾਵਾ ਦੇ ਦਿੱਤਾ, ਬਸ ਇੰਨਾ ਅੰਤਰ ਹੈ। ਨੀਤੀਆਂ ਉਹੀ ਨੇ, ਏਦਾਂ ਹੀ ਬਦਲਾਖੋਰੀ ਦੀ ਰਾਜਨੀਤੀ ਚੱਲ ਰਹੀ, ਏਦਾਂ ਹੀ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਨੇ। ਮੈਂ ਤੁਹਾਡੇ ਸਾਹਮਣੇ ਜਾਗਦੀ ਮਿਸਾਲ ਹੈ ਕਿ ਪਿਛਲੇ 10 ਸਾਲ ਜਦੋਂ ਮੈਂ ਅਕਾਲੀ ਦਲ ਦਾ ਵਿਰੋਧ ਕੀਤਾ, ਜਦੋਂ ਮੈਂ ਕਾਂਗਰਸ ਵਿੱਚ ਸੀਗਾ, ਕਹਿਣ ਨੂੰ ਭਾਵੇਂ ਭੱਠਲ ਵਿਰੋਧੀ ਧਿਰ ਦੀ ਲੀਡਰ ਸੀ ਜਾਂ ਬਾਅਦ ਵਿੱਚ ਸੁਨੀਲ ਜਾਖੜ ਬਣਿਆ ਜਾਂ ਚੰਨੀ ਬਣਿਆ, ਸਹੀ ਮਾਇਨੇ 'ਚ ਮੇਰੇ ਵੀਰੋ ਕਦੀ ਕਿਸੇ ਨੇ ਡਟ ਕੇ ਇਹਨਾਂ ਦਾ ਮੁਖਾਲਫਤ ਨਹੀਂ ਕੀਤੀ। ਕੋਈ ਇਹਨਾਂ ਦੇ ਖਿਲਾਫ ਨਰਮ ਨਰਮ ਬੋਲਦੇ ਸੀਗੇ ਕਿ ਸੜਕ ਨਹੀਂ ਠੀਕ ਹੈ ਜੀ, ਪਾਣੀ ਨਹੀਂ ਆ ਰਿਹਾ ਜੀ, ਬਿਜਲੀ ਨਹੀਂ ਠੀਕ ਆਉਂਦੀ, ਉਹ ਕਹਿੰਦੇ ਬੋਲੀ ਚਲੋ। ਜਦੋਂ ਮੈਂ ਐਮਐਲਏ ਬਣਿਆ 2007 ਚ, ਜਦੋਂ ਮੈਂ ਬਾਦਲ ਸਾਹਿਬ ਦੇ ਸਾਹਮਣੇ ਖੜ ਕੇ ਕਿਹਾ ਕਿ ਤੁਸੀਂ ਅੱਜ ਸਹੁੰ ਚੁੱਕਣ ਲੱਗੇ ਹੋ 2007 ਵਿੱਚ, ਪਰ ਤੁਹਾਡੇ ਉੱਤੇ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਹੈ, ਤੁਹਾਡੇ ਖਿਲਾਫ ਚਾਰਜਿਸ ਫਰੇਮ ਹੋ ਚੁੱਕੇ ਨੇ।